ਪੰਜਾਬ ਪੁਲਿਸ ਵੱਲੋਂ ਤੇ ਗੌਰਮੈਂਟ ਵੱਲੋਂ ਚਲਾਇਆ ਜਾ ਰਿਹਾ ਹੈਗਾ ਯੁੱਧ ਨਸ਼ਿਆਂ ਵਿਰੁੱਧ। ਅੱਜ Bathinda Police ਦਾ ਇੱਕ ਇਸ ਤਰ੍ਹਾਂ ਦਾ ਉਪਰਾਲਾ ਸਾਹਮਣੇ ਆਇਆ ਵੀ ਜਿਸ ਦੇ ਕਰਕੇ ਅੱਜ ਪਹਿਲੀ ਵਾਰ ਇਸ ਮੁੱਦੇ ਦੇ ਉੱਤੇ ਮੈਂ ਬਹੁਤ ਜ਼ਿਆਦਾ ਸ਼ਲਾਘਾ ਕਰਨਾ ਚਾਹੁੰਦਾ ਹੈਗਾ Bathinda Police ਦੀ। ਹੋਇਆ ਕੀ ਕਿ ਅੱਜ ਬਠਿੰਡਾ ਦੇ ਪੌਸ਼ ਏਰੀਏ ਦੇ ਵਿੱਚ ਕੋਈ ਸਵੇਰ ਦੀ 10:30 ਵਜੇ ਦੀ ਇੱਕ ਵੀਡੀਓ ਜਿਹੜੀ ਹੈਗੀ ਹੈ, ਉਹ ਮੈਨੂੰ ਮੇਰੇ ਸੋਰਸਿਸ ਨੇ ਉੱਥੇ ਬਣਾ ਕੇ ਸੈਂਡ ਕੀਤੀ ਕਿ ਆਹ ਦੇਖੋ ਵੀ ਸਾਡੇ ਜਿਹੜੇ ਇੱਥੇ ਪਾਰਕ ਦੇ ਵਿੱਚ ਕੋਈ ਬੰਦਾ ਜਿਹੜਾ ਦੇਖੋ ਦੋ ਮੁੰਡੇ ਹੈਗੇ ਤੇ ਉਹ ਚਿੱਟਾ ਲਾ ਰਹੇ ਤੇ ਇੱਥੇ ਰੋਜ਼ ਦਾ ਹੀ ਕੰਮ ਆ ਉਹਨਾਂ ਦਾ। ਤਾਂ ਉਹ ਵੀਡੀਓ ਜਿਹੜੀ ਹੈਗੀ ਹੈ ਮੈਂ ਕਈ ਪੁਲਿਸ ਅਧਿਕਾਰੀਆਂ ਨੂੰ ਵੀ ਭੇਜੀ ਤੇ ਸੋਸ਼ਲ ਮੀਡੀਆ ਦੇ ਉੱਤੇ ਵੀ ਪਾਈ, ਜਿਸ ਤੋਂ ਤੁਰੰਤ ਐਕਸ਼ਨ ਲੈਂਦੇ ਹੋਏ Bathinda Police ਨੇ 2 ਘੰਟਿਆਂ ਦੇ ਵਿੱਚ ਵਿੱਚ ਉਹ ਬੰਦਾ ਟਰੇਸ ਕਰ ਲਿਆ। ਹੁਣ ਅਸਲ ਗੱਲ ਕੀ ਹੈ ਪ੍ਰਸ਼ੰਸਾ ਕਰਨ ਦੀ ਵੀ ਉਹਨਾਂ ਨੇ ਟਰੇਸ ਕਰਕੇ, ਕਿਉਂਕਿ ਉਹ ਇੱਕ ਪੀੜਤ ਹੈ। ਦੇਖੋ, ਮੈਂ ਪਹਿਲਾਂ ਵੀ ਇਹ ਗੱਲ ਕਹਿ ਚੁੱਕਿਆ ਵੀ ਜਿਹੜੇ ਲੋਕ, ਜਿਹੜੇ ਨੌਜਵਾਨ ਨਸ਼ੇ ਦੀ ਲਤ ਦੇ ਵਿੱਚ ਪੈ ਜਾਂਦੇ ਹੈਗੇ ਆ, ਉਹ ਮੈਂਟਲੀ ਤੌਰ ਦੇ ਉੱਤੇ ਓਨੇ ਸਟਰੋਂਗ ਨਹੀਂ ਹੁੰਦੇ। ਇਸ ਕਰਕੇ ਉਹਨਾਂ ਨੂੰ ਆਪਾਂ ਪੀੜਤ ਤੇ ਮਰੀਜ਼ ਮੰਨੀਏ, ਕਿਉਂਕਿ ਦੇਖੋ ਹਰ ਇੱਕ ਕਿਸੇ ਦੇ ਕੋਈ ਮੂੰਹ 'ਚ ਚਿੱਟਾ ਨਹੀਂ ਆ ਕੇ ਪਾਉਂਦਾ, ਕੋਈ ਇੰਜੈਕਸ਼ਨ ਨਹੀਂ ਲਾਉਂਦਾ। ਇਹ ਮੈਂ ਕਈ ਸਟੇਜਾਂ ਤੋਂ ਵੀ ਇਹ ਲਈ ਗੱਲ ਕਹਿ ਚੁੱਕਿਆ ਹੈਗਾ। ਤਾਂ ਜੇ ਕੋਈ ਇਸ ਲਤ ਦੇ ਵਿੱਚ ਪੈ ਜਾਂਦਾ ਹੈਗਾ ਤਾਂ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਆਪਦਾ ਮੈਂਟਲੀ ਲੈਵਲ ਦੇ ਉੱਤੇ ਉਹ ਬੰਦਾ ਸਟਰੋਂਗ ਨਹੀਂ ਹੈਗਾ, ਤਾਂ ਉਸ ਨੂੰ ਜਿਹੜਾ ਹੋ ਗਿਆ ਹੌਸਲੇ ਦੀ ਬਹੁਤ ਜ਼ਰੂਰਤ ਹੈਗੀ ਹੈ, ਕਿਉਂਕਿ ਉਹ ਹੈ ਤਾਂ ਆਪਣੇ ਹੀ ਸਮਾਜ ਦੇ ਲੋਕ ਹੈਗੇ, ਆਪਣੇ ਹੀ ਸ਼ਹਿਰ ਦੇ ਲੋਕ ਹੈਗੇ ਹੈ। ਤੇ Bathinda Police ਨੇ ਉਹ ਬੰਦਾ ਟਰੇਸ ਕੀਤਾ। ਉਸਦੇ ਪਰਿਵਾਰ ਵਾਲੇ ਉਸ ਮੁੰਡੇ ਦਾ ਪਹਿਲਾਂ ਵੀ ਨਸ਼ੇ ਵਾਸਤੇ ਇਲਾਜ ਕਰਵਾ ਰਹੇ ਸੀਗੇ, ਲੇਕਿਨ ਉਹਨਾਂ ਨੂੰ ਨਹੀਂ ਪਤਾ ਸੀਗਾ ਵੀ ਉਹ ਹੁਣ ਵੀ ਜਿਹੜਾ ਚਿੱਟੇ ਦੇ ਇੰਜੈਕਸ਼ਨ ਲਗਾ ਰਿਹਾ ਹੈਗਾ। ਤਾਂ Bathinda Police ਨੇ ਨਾ ਸਿਰਫ ਉਸ ਨੂੰ ਟਰੇਸ ਕੀਤਾ, ਬਲਕਿ ਖੁਦ ਨਾਲ ਲਿਜਾ ਕੇ ਉਸ ਨੂੰ ਮੋਟੀਵੇਟ ਕਰਕੇ ਸਿਵਲ ਹਸਪਤਾਲ ਦੇ ਵਿੱਚ ਉਸ ਨੂੰ ਦਾਖਲ ਕਰਾ ਕੇ ਉਹਦਾ ਇਲਾਜ ਸ਼ੁਰੂ ਕਰਾਇਆ ਹੈਗਾ। ਤੇ ਆਹ ਜਦੋਂ ਫੋਟੋਆਂ ਮੇਰੇ ਕੋਲ ਪਹੁੰਚੀਆਂ ਤਾਂ ਮੈਨੂੰ ਬੜੀ ਪ੍ਰਸ਼ੰਸਾ ਹੋਈ ਕਿ ਵਾਕਈ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ ਉਹ ਐਸੀ ਤਰ੍ਹਾਂ ਜਿਹੜਾ ਹੈਗਾ ਉਹ ਜਾਰੀ ਰੱਖਿਆ ਜਾਣਾ ਚਾਹੀਦਾ ਹੈਗਾ, ਕਿਉਂਕਿ ਸਿਰਫ ਇੱਕ ਆਪਾਂ ਨਸ਼ੇ ਵਾਲੇ ਨੂੰ ਫੜ ਲਈਏ ਤੇ ਜਿਹੜੇ ਲੋਕ ਨਸ਼ੇ ਕਰ ਰਹੇ ਹੈਗੇ ਆ, ਉਹ ਦੂਸਰੇ ਨਸ਼ੇ ਦੀ ਤਲਾਸ਼ ਦੇ ਵਿੱਚ ਚਲੇ ਜਾਣਗੇ। ਜਿਵੇਂ ਪਹਿਲਾਂ ਲੋਕ ਖੰਘ ਵਾਲੀਆਂ ਦਵਾਈਆਂ ਦੀ ਸ਼ੀਸ਼ੀਆਂ ਪੀਂਦੇ ਸੀਗੇ, ਉਸ ਤੋਂ ਬਾਅਦ ਫਿਰ ਉਹ ਸਮੈਕ ਵਗੈਰਾ ਚੱਲ ਗਈ, ਕੋਈ ਫਿਰ ਭੁੱਕੀ ਵਾਲੀ ਸਾਈਡ ਆ ਗਿਆ, ਕੋਈ ਕਿਸ ਤਰ੍ਹਾਂ ਦੇ ਨਸ਼ੇ ਕਰਨ ਲੱਗ ਗਿਆ, ਕੋਈ ਕਿਸ ਤਰ੍ਹਾਂ ਦੇ ਨਸ਼ੇ ਕਰਨ ਲੱਗ ਗਿਆ। ਆਹ ਹੁਣ ਜਦੋਂ ਚਿੱਟਾ ਚੱਲਿਆ ਤਾਂ ਲੋਕ ਚਿੱਟੇ ਵੱਲ ਪੈ ਗਏ। ਅਸਲ ਗੱਲ ਇਹੀ ਹੈ ਵੀ ਆਪਾਂ ਹਰ ਇੱਕ ਤਰ੍ਹਾਂ ਦੇ ਨਸ਼ੇ ਤੋਂ ਇਹਨਾਂ ਨੂੰ ਦੂਰ ਕਰੀਏ, ਇਹੀ ਸਭ ਤੋਂ ਵੱਡਾ ਯੁੱਧ ਜਿਹੜਾ ਨਸ਼ਿਆਂ ਵਿਰੁੱਧ ਹੋਊਗਾ। ਤੇ ਇਹਦੇ ਵਾਸਤੇ Bathinda Police ਦਾ ਇਹ ਕੰਮ ਬੜਾ ਸ਼ਲਾਘਾਯੋਗ ਹੋਇਆ ਤੇ ਸਾਨੂੰ ਉਮੀਦ ਹੈ ਵੀ ਇਸੇ ਤਰ੍ਹਾਂ ਇੱਕ ਸੰਦੇਸ਼ ਜਿਹੜਾ ਹੈਗਾ ਪੁਲਿਸ ਵੱਲੋਂ ਹੋਰ ਵੀ ਦਿੱਤਾ ਗਿਆ ਵੀ ਜੇਕਰ ਕੋਈ ਨੌਜਵਾਨ ਨਸ਼ਾ ਛੱਡਣਾ ਚਾਹੁੰਦਾ ਹੈਗਾ, ਨਸ਼ੇ ਦੀ ਦਲਦਲ 'ਚ ਫਸ ਚੁੱਕਿਆ ਹੈਗਾ, ਤਾਂ ਉਹਦੇ ਵਿੱਚ ਵੀ ਪੁਲਿਸ ਉਹਦੀ ਪੂਰੀ ਸਪੋਰਟ ਕਰੂਗੀ, ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਊਗਾ, ਉਹਨਾਂ ਦਾ ਇਲਾਜ ਕਰਵਾਇਆ ਜਾਊਗਾ।